ਰਾਤੀ ਮਿਲਣ ਨਾ ਆਈ ਵੇ ਪਿੰਡ ਪਹਿਰਾ ਲੱਗਦਾ
ਕਿਆ ਬਾਤ ਹੈ। ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ
ਹੈਂ, ਬੱਗੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਕੁੜੀਏ, ਸ਼ਾਇਦ ਕੁੜੀਏ ਕਿ ਗੋਰੀਏ। ਮੈਂ ਤਾਂ ਹਜੇ ਨਾਬਾਲਗ ਹਾਂ ਅਤੇ ਪੌਣੇ ਕੁ ਅਠਾਰਾਂ ਸਾਲ ਦੀ ਉਮਰ ਮਸਾਂ ਹੋਣਾ ਜੀ।
ਕਿਆ ਬਾਤ ਹੈ।
ਮੇਰੇ ਬੇਟੇ ਦਾ ਕਰੈਕਟਰ ਕੀਤਾ ਗੁਰੂ ਰੰਧਾਵੇ ਹੋਰਾਂ ਨੇ। ਬਾਪ ਦੇ ਨਾਲ ਗੱਲ ਕਰਨ ਵੇਲੇ ਹਰ ਬੱਚਾ ਝਿਜਕਦਾ, ਫਿਰ ਉਹ ਚਾਚਿਆਂ ਦਾ ਸਹਾਰਾ ਲੈਂਦੇ ਹੈ। ਔਰ ਪਰਿਵਾਰ ਦੇ ਵਿੱਚ ਜਦ ਕਿਸੇ ਵੇਲੇ ਕੋਈ ਮਨ ਮੁਟਾਵ ਹੋ ਜਾਂਦਾ, ਉਹ ਗੱਲ ਵੀ ਵਿਖਾਈ ਗਈ ਹੈ। ਥੋੜ੍ਹਾ ਜਿਹਾ ਫਰਕ ਇਹ ਹੁੰਦਾ ਕਿ ਸਾਡੀ ਲਾਈਨ ਇਸ ਤਰ੍ਹਾਂ ਦੀ ਹੈ ਕਿ ਆਪਣੇ ਆਪ ਨੂੰ ਫਿੱਟ ਰੱਖਣਾ ਇੱਕ ਜ਼ਰੂਰੀ ਚੀਜ਼ ਹੈ। ਵੈਸੇ ਤਾਂ ਸਾਰਿਆਂ ਨੂੰ ਖਿਆਲ ਰੱਖਣਾ ਚਾਹੀਦਾ ਸਿਹਤ ਦਾ। ਇਹ ਕਹਿ ਸਕਦੇ ਹਾਂ ਕਿ ਕਿਰਦਾਰ ਤਾਂ ਜਿਸ ਤਰ੍ਹਾਂ ਦੀ ਮੇਰੀ ਇਮੇਜ ਹੈ ਔਰ ਜਿਸ ਤਰ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਸ ਤਰ੍ਹਾਂ ਦੇ ਕਰੈਕਟਰ ਮੈਂ ਪੁਰਾਣੇ ਕਰਦਾ ਆ ਰਿਹਾ, ਉਸੇ ਤਰ੍ਹਾਂ ਦਾ ਹੀ ਹੈ। ਇੱਕ ਐਕਸ਼ਨ ਵਾਲਾ ਵੀ ਹੈ ਔਰ ਵਿੱਚ ਕਈ ਤਰ੍ਹਾਂ ਦੇ ਰੂਪ ਨੇ, ਕਈ ਦਫਾ ਗੁੱਸੇ ਵਾਲਾ ਵੀ ਹੈ, ਪਿਆਰ ਵਾਲਾ ਵੀ ਹੈ, ਪਰਿਵਾਰਕ ਇੱਕ ਬੌਂਡਿੰਗ ਵੀ ਹੈ। ਔਰ ਪਰਿਵਾਰ ਦੇ ਵਿੱਚ ਜਦ ਕਿਸੇ ਵੇਲੇ ਕੋਈ ਮਨ ਮੁਟਾਵ ਹੋ ਜਾਂਦਾ, ਉਹ ਗੱਲ ਵੀ ਵਿਖਾਈ ਗਈ ਹੈ। ਤਾਂ ਸਾਰਿਆਂ ਨੇ ਅੱਛਾ ਵਧੀਆ ਨਿਭਾਇਆ। ਔਰ ਮੇਰੇ ਖਿਆਲ ਦੇ ਵਿੱਚ ਇਹ ਕਹਾਣੀ ਇਸ ਤਰ੍ਹਾਂ ਦੀ ਸ਼ਾਇਦ ਘੱਟ ਹੀ ਆਈ ਹੋਵੇ ਜਿਹਦੇ ਵਿੱਚ ਨਾ ਐਕਸ਼ਨ ਵੀ ਹੋਵੇ ਔਰ ਪਰਿਵਾਰ ਦੀ ਬੌਂਡਿੰਗ ਵੀ ਹੋਵੇ, ਇਸ ਤਰ੍ਹਾਂ ਦਾ ਬਹੁਤ ਹੀ ਅੱਛੀ ਕਹਾਣੀ ਗੁੰਦੀ ਗਈ ਹੈ। ਅਤੇ ਬਾਕੀ ਵੇਖਦੇ ਹਾਂ ਸੋਲਾਂ ਤਰੀਕ ਨੂੰ, ਮੈਨੂੰ ਲੱਗਦਾ ਸਾਰਿਆਂ ਨੂੰ ਬਹੁਤ ਹੀ ਪਸੰਦ ਆਉਣ ਵਾਲਾ, ਕਿਉਂਕਿ ਇੱਕ ਮਸਾਲਾ ਫਿਲਮ ਜਿਸ ਤਰ੍ਹਾਂ ਦੇ ਹਰ ਚੀਜ਼ ਮਿਲਦੀ ਹੈ ਉਹਦੇ ਵਿੱਚ, ਅੱਛਾ ਮਿਊਜ਼ਿਕ ਖਾਸ ਤੌਰ 'ਤੇ ਗੁਰੂ ਰੰਧਾਵਾ, ਬੱਬੂ ਮਾਨ ਹੋਰਾਂ ਦੀ ਆਵਾਜ਼ ਔਰ ਇਹਨਾਂ ਦਾ ਹੀ ਮਿਊਜ਼ਿਕ ਹੈ। ਸ਼ੌਕ ਤਾਂ ਜਿਸ ਤਰ੍ਹਾਂ ਆਪਣੇ ਪੰਜਾਬੀਆਂ ਨੂੰ ਸ਼ੌਕ ਹੁੰਦੇ ਹੈ, ਚੰਗੀ ਸਵਾਰੀ, ਚੰਗਾ ਅਸਲਾ, ਇਹ ਚੀਜ਼ਾਂ, ਇਹ ਉਹ ਚੀਜ਼ਾਂ ਵੀ ਵਿਖਾਈਆਂ ਗਈਆਂ ਫਿਲਮ 'ਚ ਖਾਸ ਤੌਰ 'ਤੇ। ਤਾਂ ਬਾਕੀ ਫਿਲਮ ਦੇ ਮੁਤਾਬਕ ਵਿਖਾਉਣਾ ਸੀ, ਇਹਦੇ 'ਚ ਤਾਂ ਕੋਈ ਅਲੱਗ ਤਾਂ ਆਪਾਂ ਵਿਖਾ ਨਹੀਂ ਸਕਦੇ, ਲੇਕਿਨ ਇਸ ਤਰ੍ਹਾਂ ਦਾ ਕਰੈਕਟਰ ਹੈਗਾ ਕਿ ਉਹ ਰੋਬ ਸ਼ੋਬ ਵੀ ਰੱਖਦੇ ਨੇ ਔਰ ਆਪਸੀ ਪਿਆਰ ਵੀ ਹੈ। ਕਈ ਦਫਾ ਕਿਸ ਤਰ੍ਹਾਂ ਕੋਈ ਘਰਾਂ ਦੇ ਵਿੱਚ ਕਿਸ ਕਿਸ ਵਜ੍ਹਾ ਨਾਲ ਕੋਈ ਜ਼ਮੀਨ ਨੂੰ ਲੈ ਕੇ ਕੋਈ ਹੋਰ ਮਸਲੇ, ਉਹ ਆਪਸ ਵਿੱਚ ਦੇ ਮਨ ਮੁਟਾਵ, ਇਖਤਲਾਫ ਪੈਦਾ ਹੋ ਜਾਂਦਾ ਹੈ ਅਤੇ ਆਖਰ ਦੇ ਵਿੱਚ ਉਹ ਗੱਲ ਦੂਰ ਵੀ ਹੋ ਜਾਂਦੀ ਹੈ। ਤਾਂ ਬੇਸ਼ੱਕ ਉਹਨਾਂ ਦਾ ਫਰਕ ਹੁੰਦਾ, ਲੇਕਿਨ ਗੁੱਸੇ ਗਿਲੇ ਦੇ ਵਿੱਚ ਵੀ ਉਹ ਇੱਕ ਦੂਜੇ ਬਾਰੇ ਚੰਗਾ ਸੋਚਦੇ ਨੇ। ਇਹ ਚੀਜ਼ ਵਧੀਆ ਲੱਗੀ।
ਇੱਕ ਦੋ ਸ਼ਰੀਕ ਵੀ ਬਣ
ਨਹੀਂ, ਮੈਨੂੰ ਲੱਗਦਾ ਚਾਚੇ ਭਤੀਜੇ ਦਾ ਨਾ ਬਹੁਤ ਹੀ ਵਧੀਆ ਰਿਸ਼ਤਾ ਹੁੰਦਾ। ਉਹ ਵੱਡੇ ਥਾਂ ਵੀ ਹੁੰਦਾ, ਬਾਪ ਦਾ ਚਾਚਾ ਹੁੰਦਾ ਜਿਹੜਾ, ਬਾਪ ਦਾ ਭਰਾ ਹੋਣ ਦੇ ਨਾਤੇ ਉਹ ਇੱਕ ਉਹ ਸਤਿਕਾਰ ਵੀ ਹੁੰਦਾ, ਨਾਲ ਨਾਲ ਉਹ ਇੱਕ ਦੋਸਤੀ ਵੀ ਹੁੰਦੀ ਹੈ ਚਾਚੇ ਭਤੀਜੇ ਦੀ। ਮੈਂ ਅਕਸਰ ਵੇਖਿਆ ਸਾਡੇ ਪਿੰਡਾਂ 'ਚ ਨਾ ਜਿਹੜੀ ਯਾਰੀ ਹੁੰਦੀ ਹੈ, ਕਿਉਂਕਿ ਬਾਪ ਦੇ ਨਾਲ ਗੱਲ ਕਰਨ ਵੇਲੇ ਹਰ ਬੱਚਾ ਝਿਜਕਦਾ, ਫਿਰ ਉਹ ਚਾਚਿਆਂ ਦਾ ਸਹਾਰਾ ਲੈਂਦੇ ਹੈ, ਅਤੇ ਇਸ ਤਰ੍ਹਾਂ ਕਰਕੇ ਉਹ ਚੀਜ਼ ਵੀ ਹੈ। ਇਹਦੇ 'ਚ ਖਾਸ ਤੌਰ 'ਤੇ ਵਿਖਾਈ ਹੈ ਕਿ ਸ਼ੁਰੂ 'ਚ ਮੇਰੇ ਬੇਟੇ ਦਾ ਕਰੈਕਟਰ ਕੀਤਾ ਗੁਰੂ ਰੰਧਾਵੇ ਹੋਰਾਂ ਨੇ, ਤਾਂ ਔਰ ਨਾਲ ਨਾਲ ਜਿਹੜਾ ਮੇਰਾ ਭਤੀਜਾ ਬੱਬੂ ਮਾਨ ਹੋਰੀ, ਇਹਨਾਂ ਨਾਲ ਵੀ ਉਹਨੇ ਉਸੇ ਤਰ੍ਹਾਂ ਹੀ ਮੁਹੱਬਤ ਰੱਖੀ ਹੈ, ਪਿਓ ਪੁੱਤਰਾਂ ਵਾਲੀ ਗੱਲਬਾਤ, ਅਤੇ ਹਰ ਚੀਜ਼ ਇਹਨਾਂ ਨੂੰ ਬਚਪਨ 'ਚ ਸ਼ਿਕਾਰ ਖਿਡਾਉਂਦਾ ਹੈ ਔਰ ਜੀਪ 'ਤੇ ਗੇੜੇ ਗੂੜੇ ਕੱਢਦੇ ਹੈ, ਸਾਰਾ ਉਹ ਬੜਾ ਪਿਆਰਾ ਜਿਹਾ ਰਿਸ਼ਤਾ ਵਿਖਾਇਆ। ਮੈਨੂੰ ਕਈ ਪਸੰਦ ਹੈ ਹੁਣ ਸਾਰਿਆਂ ਦਾ। ਕਈ ਵਾਰੀ ਇੱਕ ਤਾਂ ਰਾਤੀ ਮਿਲਣ ਨਾ ਆਈ ਵੇ ਪਿੰਡ ਪਹਿਰਾ ਲੱਗਦਾ,
ਕਿਆ ਬਾਤ ਹੈ, ਕਿਆ ਬਾਤ ਹੈ।
ਇੱਕ ਉਹ ਕਬੂਤਰੀ ਵਾਲਾ ਵੀ ਸੋਹਣਾ ਹੈ, ਬੱਗੀ ਕਣਕ ਨੂੰ ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਕੁੜੀਏ, ਸ਼ਾਇਦ ਕੁੜੀਏ ਕਿ ਗੋਰੀਏ, ਕੁੜੀਏ, ਹਾਂ।
ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ ਜਿੱਦਾਂ ਕੁੜੀ।
ਤਾਂ ਬਹੁਤ ਸਾਰੇ ਗਾਣੇ ਆ ਬੱਬੂ ਮਾਨ ਹੋਰਾਂ ਦੇ ਜਿਹੜੇ ਖਾਸ ਸਟਾਈਲ ਦੇ ਜਿਹੜੇ ਗਾਣੇ ਜਿਹੜੇ ਉਹਨਾਂ ਨੂੰ ਹੀ ਸੂਟ ਕਰਦੇ। ਵੈਸੇ ਤਾਂ ਇੱਕ ਆਰਟਿਸਟ ਬਹੁਤ ਸਾਰੇ ਗਾਉਂਦਾ, ਇਹ ਗਾਣੇ ਖਾਸ ਬੱਬੂ ਮਾਨ ਸਾਹਿਬ ਦੇ ਨੇ। ਤਾਂ ਨਾ ਵੱਟਾਂ ਉੱਤੇ ਨੱਚ ਕੁੜੀਏ, ਬਹੁਤ ਵਧੀਆ।
ਜਿੱਦਾਂ ਨਾ ਬੱਬੂ ਬਾਈ ਦਾ ਗਾਣਾ ਆਇਆ ਸੀਗਾ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਉਹ ਗਾਣੇ ਨੂੰ ਵੇਖਦਾ ਤਾਂ ਲੱਗਦਾ ਜਿਵੇਂ ਤੁਹਾਡੇ ਹੀ ਕਿਰਦਾਰ ਦੇ ਲਈ ਹੋਵੇ।
ਹਾਂਜੀ ਹਾਂਜੀ। ਬਸ ਉਹ ਉਹਨਾਂ ਨੇ ਅਲੱਗ-ਅਲੱਗ ਤਰ੍ਹਾਂ ਦੇ ਗੀਤ ਗਾਏ ਨੇ ਔਰ ਸਾਰੇ ਬੜੇ ਸੋਹਣੇ, ਬਹੁਤ ਹੀ ਸੋਹਣੇ ਹੈ, ਅਤੇ ਚਲੋ ਰੱਬ ਕਰੇ ਹੋਰ ਅੱਛੇ ਗਾਉਣ ਉਹ। ਇਹਦੇ ਵਿੱਚ ਬੜਾ ਸੋਹਣਾ ਗਾਣਾ ਉਹ ਚੁੰਨੀ ਵਾਲਾ, ਹੂੰ, ਉਹ ਗਾਣਾ ਬੜਾ ਸੋਹਣਾ ਲੱਗਿਆ ਮੈਨੂੰ।
ਹਾਂਜੀ ਬਾਈ।
ਉਹ ਕੋਈ ਇਹੋ ਜਿਹੀ ਗੱਲ ਨਹੀਂ ਗੀ, ਉਹ ਬਜ਼ੁਰਗ ਤਾਂ ਵੈਸੇ ਜਿਹੜੇ ਬਜ਼ੁਰਗ ਹੈ ਉਹ ਮੈਥੋਂ ਵੱਡੇ ਹੀ ਹੈ ਉਹਨਾਂ ਦੀ। ਉਹ ਮੈਂ ਤਾਂ ਹਜੇ ਨਾਬਾਲਗ ਹਾਂ ਅਤੇ ਪੌਣੇ ਕੁ ਅਠਾਰਾਂ ਸਾਲ ਦੀ ਉਮਰ ਮਸਾਂ ਹੋਣਾ ਜੀ।
ਕਿਆ ਬਾਤ ਹੈ,
ਮੈਂ ਇਹਦੇ ਲਈ ਤਾਂ ਇੱਕੋ ਗੱਲ ਆਖਾਂਗਾ ਕਿ ਮੇਰੀ ਉਮਰ ਪੇ ਨਾ ਜਾ ਮੇਰਾ ਦਿਲ ਦੇਖ, ਲਿਫਾਫੇ ਪੇ ਨਾ ਜਾ ਮੇਰਾ ਮਜ਼ਮੂਨ ਪੜ੍ਹ।
ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ।
ਬਾਕੀ ਉਮਰਾਂ ਤਾਂ ਲੰਘਦੀਆਂ ਜਾਂਦੀਆਂ, ਅਤੇ ਬਾਕੀ ਸਿਹਤ ਤੁਹਾਡੀ ਠੀਕ ਮਾਲਕ ਬਖਸ਼ੇ ਔਰ ਸਾਰਿਆਂ ਦਾ ਪਿਆਰ ਜਿਸ ਤਰ੍ਹਾਂ ਮਿਲਦਾ ਇਹ ਵੱਡੀ ਖੁਰਾਕ ਹੈ। ਔਰ ਜ਼ਿੰਦਗੀ 'ਚ ਸੁਬਾਹ ਤੋਂ ਸ਼ਾਮ ਕਦੇ ਕੁਛ ਕਰ ਲਈਦਾ, ਕਦੇ ਕੁਛ, ਜਦੋਂ ਭੁੱਖ ਲੱਗਦੀ ਰੋਟੀ ਖਾ ਲਈਦੀ ਹੈ, ਜੀ ਜੀ ਕਰਦਾ ਐਕਸਰਸਾਈਜ਼ ਕਰ ਲਈਦੀ ਹੈ ਵਿਹਲੇ ਟਾਈਮ, ਹੋਰ ਕੁਛ ਨਹੀਂ, ਕੋਈ ਖਾਸ ਨਹੀਂ। ਦੁਨੀਆ ਵਰਗੇ ਇੱਕ ਐਕਟਰ ਵੀ ਇਨਸਾਨ ਹੀ ਹੁੰਦਾ, ਦੁੱਖ ਦੀ ਗੱਲ 'ਤੇ ਦੁਖੀ ਵੀ ਹੁੰਦਾ ਹੈ, ਖੁਸ਼ ਹੋਣ ਵਾਲੀ 'ਤੇ ਖੁਸ਼ ਵੀ ਹੁੰਦਾ ਹੈ। ਲੇਕਿਨ ਥੋੜ੍ਹਾ ਜਿਹਾ ਫਰਕ ਇਹ ਹੁੰਦਾ ਕਿ ਸਾਡੀ ਲਾਈਨ ਇਸ ਤਰ੍ਹਾਂ ਦੀ ਹੈ ਕਿ ਆਪਣੇ ਆਪ ਨੂੰ ਫਿੱਟ ਰੱਖਣਾ ਇੱਕ ਜ਼ਰੂਰੀ ਚੀਜ਼ ਹੈ। ਵੈਸੇ ਤਾਂ ਸਾਰਿਆਂ ਨੂੰ ਖਿਆਲ ਰੱਖਣਾ ਚਾਹੀਦਾ ਸਿਹਤ ਦਾ, ਔਰ ਇੱਕ ਐਕਟਰ ਵਾਸਤੇ ਜ਼ਰੂਰੀ ਹੈ ਕਿ ਉਹ ਫਿਟਨੈਸ ਹੀ ਉਹਦੀ ਦੁਕਾਨਦਾਰੀ ਹੈ, ਅਤੇ ਇਸ ਲਈ ਕੋਸ਼ਿਸ਼ ਕਰੀਦੀ ਹੈ ਐਕਸਰਸਾਈਜ਼, ਡੰਡ ਡੁੰਡ ਮਾਰ ਲਈਦੇ ਹੈ। ਤਾਂ ਇੰਨਾ ਸ਼ੁਕਰ ਹੈ ਵਾਹਿਗੁਰੂ ਦਾ ਕਿ ਮੈਂ ਤਾਂ ਦੇਸੀ ਐਕਸਰਸਾਈਜ਼ ਕਰਦਾ ਅਤੇ ਕਰੀ ਜਾਂਦੇ ਹਾਂ, ਔਰ ਦੇਸੀ ਖੁਰਾਕਾਂ ਹਮੇਸ਼ਾ ਹੀ ਦੱਸਦਾ ਰਹਿੰਦਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।